ਆਪਾਂ ਪਿਛਲੀਆਂ ਜਿਹੜੀਆਂ ਦੋ ਵੀਡੀਓ ਪਾਈਆਂ ਸੀ ਨਾ, ਉਹ ਆਪਾਂ ਪਾਈਆਂ ਸੀ ਵੀ ਆਪਾਂ ਮਰਚੈਂਟ ਨੇਵੀ ਦੇ ਵਿੱਚ ਕਿਵੇਂ ਜੌਬ ਲੈ ਸਕਦੇ ਆ। ਵੇਖੋ, ਮੈਂ ਜਿਹੜੀਆਂ ਵੀ ਵੀਡੀਓ ਬਣਾਉਣ ਡਿਆ ਨਾ, ਮੈਂ ਸਪੈਸ਼ਲ ਤੁਹਾਡੇ ਵਾਸਤੇ ਬਣਾਉਣ ਡਿਆ ਵੀ ਚਲੋ ਆਪਣੇ ਪੰਜਾਬੀ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਆਪਾਂ ਮਰਚੈਂਟ ਨੇਵੀ ਦੇ ਵਿੱਚ ਸਹੀ ਤਰੀਕੇ ਨਾਲ ਕਿਵੇਂ ਆ ਸਕਦੇ ਆ। ਕੋਈ ਆਪਣਾ ਵੀਰ, ਭੈਣ, ਭਰਾ ਕੋਈ ਠੱਗੀ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਆਪਣੇ ਜਿਹੜੇ ਪੰਜਾਬੀ ਲੋਕ ਆ ਨਾ, ਉਹ ਬਹੁਤ ਭੋਲੇ ਆ। ਲੋਕਾਂ ਤੇ, ਏਜੰਟਾਂ ਤੇ ਬਹੁਤ ਛੇਤੀ ਯਕੀਨ ਕਰ ਲੈਂਦੇ, ਜੇ ਕੋਈ ਸਲਾਹ ਦੇਵੇ ਤੇ ਉਸੇ ਵੇਲੇ ਉਹਦੇ ਮਗਰ ਲੱਗ ਤੁਰਦੇ ਆ ਤੇ ਵੇਂਹਦੇ ਨਹੀਂ। ਇੱਕ ਆਪ ਨਹੀਂ, ਸਭ ਤੋਂ ਮਾੜੀ ਗੱਲ ਆਪਣੇ ਪੰਜਾਬੀਆਂ ਦੀ ਕੀ ਹੈ ਵੀ ਉਹ ਆਪ ਰਿਸਰਚ ਨਹੀਂ ਕਰਦੇ। ਜਿੱਦਾਂ ਮੰਨ ਲਓ ਮੈਂ ਕਹਿ ਤਾ ਨਾ ਤੁਹਾਨੂੰ, ਤੇ ਤੁਸੀਂ ਆਪਣੇ ਤੌਰ ਤੇ ਕੋਈ ਰਿਸਰਚ ਨਹੀਂ ਕਰਨੀ ਉਹਦੇ ਤੇ ਵੀ ਹਾਂ ਮੈਂ ਸਹੀ ਕਹਿਣ ਡਿਆ ਜਾਂ ਗਲਤ ਕਹਿਣ ਡਿਆ ਵਾਂ। ਤੇ ਮੇਰੀ ਇਹੋ ਹੀ ਤੁਹਾਨੂੰ ਸਲਾਹ ਵਾ, ਵੀਡੀਓ ਤੁਸੀਂ ਮੇਰੀ ਵੇਖੋ, ਸਲਾਹ ਲਓ, ਹਰ ਕਿਸੇ ਦੀ ਸੁਣੋ, ਪਰ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤੁਸੀਂ ਆਪ ਇੱਕ ਵਾਰ ਉਸ ਚੀਜ਼ ਦੀ ਡੂੰਘਿਆਈ ਤੱਕ ਜਾ ਕੇ ਪੁੱਛ ਪੜਤਾਲ ਜ਼ਰੂਰ ਕਰਿਆ ਕਰੋ ਵੀ ਹਾਂ ਇਹ ਕੰਮ ਆਪਾਂ ਨੂੰ ਕਰਨ 'ਚ ਫਾਇਦਾ ਜਾਂ ਨੁਕਸਾਨ ਆ। ਠੀਕ ਹੈ, ਚਲੋ ਆਪਾਂ ਹੁਣ ਟਾਈਮ ਜ਼ਿਆਦਾ ਨਾ ਖਰਾਬ ਕਰੀਏ ਤੇ ਆਪਾਂ ਗੱਲ ਸਟਾਰਟ ਕਰਦੇ ਹਾਂ। ਵੈਸੇ ਕਾਲਜ ਪਹਿਲਾਂ ਮੈਂ ਜਿਹੜੀ ਸਟਾਰਟ ਕੀਤੀ ਸੀ ਨਾ, ਜਿਹੜੀਆਂ ਪਹਿਲੀਆਂ ਦੋ ਵੀਡੀਓ ਦੱਸਿਆ ਵਾ, ਉਹਦੇ ਵਿੱਚ ਮੈਂ ਤੁਹਾਨੂੰ ਹਾਇਰ ਲੈਵਲ ਤੋਂ ਸਟਾਰਟ ਕਰਕੇ ਤੇ ਥੱਲੇ ਨੂੰ ਆਉਣ ਡਿਆ ਹਾਂ, ਮਤਲਬ ਵੀ ਆਪਾਂ ਕਿਹੜੇ ਕਿਹੜੇ ਕੋਰਸ ਕਰ ਸਕਦੇ ਹਾਂ, ਸਭ ਤੋਂ ਵਧੀਆ ਕਿਹੜਾ ਵਾ, ਦੂਸਰੇ ਨੰਬਰ ਤੇ ਕਿਹੜਾ, ਤੀਸਰੇ ਤੇ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਹੁਣ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਗੱਲ ਥੱਲਿਓਂ ਤਾਂਹ ਨੂੰ ਸਟਾਰਟ ਕਰਨੀ ਚਾਹੀਦੀ ਆ, ਕਿਉਂਕਿ ਆਪਣੇ ਲੋਕ ਜਿਹੜੇ ਜ਼ਿਆਦਾ ਚਾਹਵਾਨ ਆ, ਉਹ ਇਹੋ ਹੀ ਪੁੱਛਦੇ ਆ ਵੀ 10ਵੀਂ ਕਰਕੇ ਕਿਹੜਾ ਕੋਰਸ ਹੁੰਦਾ, 12ਵੀਂ ਕਰਕੇ ਕਿਹੜਾ ਕੋਰਸ ਹੁੰਦਾ। ਜ਼ਿਆਦੀ ਪੜ੍ਹਾਈ ਦੇ ਨਾਲ ਆਪਣੇ ਪੰਜਾਬੀਆਂ ਦਾ ਲੈਣ ਦੇਣ ਹੈ ਨਹੀਂ ਆ, ਵਾਹ ਪੈਂਦਾ ਨਹੀਂ ਆ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਇਸ ਵੀਡੀਓ ਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ GP rating course ਬਾਰੇ, ਤੇ ਨਾਲੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਆਪਾਂ ਠੱਗੀ ਤੋਂ ਕਿਵੇਂ ਬਚਣਾ ਵਾ। STCW course ਹੈ ਇੱਕ, ਉਹਦੇ ਨਾਂ ਤੇ ਬਹੁਤ ਜ਼ਿਆਦਾ ਠੱਗੀ ਆਪਣੇ ਪੰਜਾਬੀਆਂ ਦੇ ਨਾਲ ਹੋਣ ਡਈ, ਆਪਾਂ ਇੱਕ ਉਹਦੇ ਬਾਰੇ ਵੀ ਗੱਲ ਕਰਾਂਗੇ। ਤਾਂ ਕਰਕੇ ਆਪਣੀ ਜਿਹੜੀ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਵੇਖ ਲਿਓ, ਉਹਦੇ ਵਿੱਚ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਆਪਾਂ ਦੱਸਣੀਆਂ ਵਾ। ਤੇ ਦੂਜੀ ਗੱਲ, ਆਪਣਾ ਚੈਨਲ ਜਿਹੜਾ ਨਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜਦੋਂ ਮੈਂ ਵੀਡੀਓ ਪਾਵਾਂ ਫਿਰ ਉਹ ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੂਗੀ ਟਾਈਮ ਟੂ ਟਾਈਮ, ਠੀਕ ਆ। ਤੇ ਨਾਲੇ ਆਪਣੀ ਵੀਡੀਓ ਨਾ ਆਪਣੇ ਦੋਸਤਾਂ ਨੂੰ, ਜਿਨ੍ਹਾਂ ਨੇ 12ਵੀਂ ਕਰ ਲਈ ਆ ਜਾਂ ਕਰਨੀ ਆ, ਜਾਂ ਜਿਹੜੇ ਕੋਈ ਅਜੇ ਨੌਕਰੀ ਦੀ ਤਲਾਸ਼ 'ਚ ਆ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਫਿਰ ਉਹਨਾਂ ਨੂੰ ਵੀ ਵੀਡੀਓ ਵੇਖ ਕੇ ਤੇ ਕੋਈ ਨਾ ਕੋਈ ਚਲੋ ਪਤਾ ਲੱਗ ਜੇ, ਹਨਾ। ਤੇ ਪਹਿਲੋਂ ਤੇ ਆਪਾਂ ਗੱਲ ਕਰਦੇ ਹਾਂ ਜੀ STCW course ਬਾਰੇ। ਇਹ 5 ਦਿਨਾਂ ਦਾ ਕੋਰਸ ਹੁੰਦਾ ਵਾ ਤੇ ਇਹਦੇ ਕਰਕੇ ਆਪਣੀ ਇੱਕ CDC ਬਣਦੀ, ਉਹਨੂੰ ਓਪਨ CDC ਕਹਿੰਦੇ ਆ। ਇਹਦਾ ਤੇ ਤੁਸੀਂ ਨਾਂ ਹੀ ਨਹੀਂ ਲੈਣਾ ਨਾ। ਜੇ ਕੋਈ ਤੁਹਾਨੂੰ ਕਹਿੰਦਾ ਵਾ ਵੀ ਮਰਚੈਂਟ ਨੇਵੀ ਦੇ ਵਿੱਚ ਤੁਸੀਂ STCW course ਕਰਕੇ ਤੇ ਭਰਤੀ ਹੋ ਸਕਦੇ ਜੇ, ਉਹ ਤੇ ਤੁਹਾਨੂੰ ਸਰਾਸਰ ਬੰਦਾ ਬੇਵਕੂਫ ਬਣਾਉਣ ਡਿਆ ਵਾ। ਤੁਸੀਂ ਮੇਰੇ ਤੋਂ ਲਿਖ ਕੇ ਲੈ ਲਓ ਵੀ STCW course ਕਰਕੇ, 5 ਦਿਨਾਂ ਵਾਲਾ ਕੋਰਸ ਕਰਕੇ ਕੋਈ ਵੀ ਤੁਹਾਡੀ ਨੌਕਰੀ ਤੁਹਾਨੂੰ ਨਹੀਂ ਮਿਲਣੀ। ਆਪਾਂ ਕੋਈ ਵੀ ਕੋਰਸ ਕਿਉਂ ਕਰਦੇ ਆ? ਜੌਬ ਲੈਣ ਵਾਸਤੇ ਕਰਦੇ ਆ। ਤੇ ਜਦੋਂ ਆਪਾਂ ਨੂੰ ਜੌਬ ਹੀ ਨਹੀਂ ਮਿਲਣੀ, ਕਿਸੇ ਕੰਪਨੀ ਨੇ ਆਪਾਂ ਨੂੰ ਲੈਣਾ ਹੀ ਨਹੀਂਗਾ, ਤੇ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਉਹ ਕੋਰਸ ਕਰਕੇ ਫਾਇਦਾ ਕੀ ਆ? ਠੀਕ ਆ, ਉਹ ਤੇ ਤੁਸੀਂ ਭੁੱਲ ਹੀ ਜਾਓ ਨਾ। ਜੇ ਕੋਈ ਤੁਹਾਨੂੰ ਕੋਈ ਕਹਿੰਦਾ ਵਾ ਵੀ ਇੱਕ ਤੁਹਾਡੀ ਇੰਡੀਅਨ CDC ਬਣ ਜੂਗੀ, ਇਹ ਹੋ ਜੂਗਾ, ਤੁਹਾਨੂੰ ਜੌਬ ਮਿਲ ਜੂਗੀ, ਉੱਥੇ ਹੀ ਹੱਥ ਜੋੜ ਦੋ ਕਿ ਆਹ ਸਾਡੇ ਜੋੜੇ ਹੱਥ, ਮਿਹਰਬਾਨੀ, ਸਾਨੂੰ ਨਹੀਂ ਚਾਹੀਦੀ ਜੌਬ, ਠੀਕ ਆ।
ਉਹ ਜੇ ਤੁਸੀਂ ਉਸ ਕੰਮ 'ਚ ਇੱਕ ਵਾਰ ਫਸ ਗਏ ਨਾ, ਤੇ ਤੁਹਾਨੂੰ ਉਹਨਾਂ ਨੇ ਇਹੋ ਜਿਹੇ ਕਸੂਤੇ ਥਾਂ ਤੇ ਫਸਾਉਣਾ ਬਾਅਦ ਵਿੱਚ, ਤੇ ਵੀ ਬੰਦੇ ਦੀ ਜਾਨ ਵੀ ਕਈ ਵਾਰ ਜਾਨ ਦਾ ਜੋਖਮ ਵੀ ਹੋ ਜਾਂਦਾ ਵਾ। STCW course ਕਰਕੇ ਤੁਹਾਨੂੰ ਉਹ ਇਹੋ ਦੁਬਈ ਵਾਲੀ ਸਾਈਡ, ਮਲੇਸ਼ੀਆ ਵਾਲੀ ਸਾਈਡ, ਈਰਾਨ, ਇਹੋ ਜਿਹੇ ਛੋਟੇ ਛੋਟੇ ਜਹਾਜ਼ ਉੱਥੇ ਚੱਲਦੇ, ਉਹਨਾਂ ਤੇ ਤੁਹਾਨੂੰ ਫਸਾ ਦੇਣਗੇ। ਨਾ ਉੱਥੇ ਤੁਹਾਨੂੰ ਸੈਲਰੀ ਮਿਲਣੀ, ਨਾ ਤੁਹਾਨੂੰ ਉੱਥੇ ਰੋਟੀ ਮਿਲਣੀ ਆ। ਤੇ ਦੁਬਈ ਦੇ ਵਿੱਚ ਗਰਮੀ ਵਗੈਰਾ ਤੁਹਾਨੂੰ ਪਤਾ ਹੀ ਹੈ ਕਿੰਨੀ ਪੈਂਦੀ ਆ। ਸਾਊਦੀ ਅਰਬ 'ਚ ਫਸਾ ਦੇਣਗੇ, ਓਮਾਨ 'ਚ ਫਸਾ ਦੇਣਗੇ ਤੁਹਾਨੂੰ। ਤੇ ਉਹ ਬਾਅਦ ਵਿੱਚ ਬੰਦਾ ਨਾ ਗਾਂਹ ਜੋਗਾ ਨਾ ਪਛਾਂਹ ਜੋਗਾ, ਫਿਰ ਬੰਦਾ ਉੱਥੇ ਹੱਥ ਜੋੜਦਾ ਵੀ ਮੈਂ ਕਿਸੇ ਹਿਸਾਬੇ ਘਰੇ ਹੀ ਪਹੁੰਚ ਜਾਂ। ਤੇ STCW course ਦੇ ਤੁਸੀਂ ਚੱਕਰ 'ਚ ਨਹੀਂ ਪੈਣਾ ਜੇ ਤੁਸੀਂ ਮੇਰੇ ਆਖੇ ਲੱਗੋਗੇ ਨਾ। ਤੇ STCW course ਦਾ 5 ਦਿਨਾਂ ਵਾਲਾ ਕੋਰਸ ਦਾ ਜੇ ਕੋਈ ਨਾਂ ਲੈਂਦਾ ਨਾ ਵੀ ਕਰਕੇ ਮਰਚੈਂਟ ਨੇਵੀ 'ਚ ਤੁਹਾਨੂੰ ਮੈਂ ਭਰਤੀ ਕਰਾ ਦਿੰਦਾ ਵਾਂ, ਇੰਨੇ ਪੈਸੇ ਦੇ ਦਿਓ, ਇੰਨੇ ਦੇ ਦਿਓ, ਉਹਦੇ ਅਗਾੜੀ ਹੱਥ ਜੋੜ ਲਓ, ਕਹੋ ਭਰਾਵਾ ਸਾਡੀ ਜਾਨ ਬਖਸ਼ ਦੇ, ਤੂੰ ਹੋਰ ਕਿਸੇ ਨੂੰ ਜਾ ਕੇ ਦੱਸ, ਠੀਕ ਹੈ। ਅੱਗੇ ਗੱਲ ਕਰਦੇ ਹਾਂ GP rating. GP rating course ਕਿਸੇ ਟਾਈਮ ਤੱਕ ਬਹੁਤ ਵਧੀਆ ਸੀ, ਠੀਕ ਹੈ, ਅੱਜ ਤੋਂ ਕੁਝ ਸਾਲ ਪਹਿਲੋਂ ਜੌਬ ਮਿਲ ਜਾਂਦੀ ਸੀ, ਪਰ ਹੁਣ ਜਿਹੜਾ ਹੈ ਨਾ GP rating course ਕਰਕੇ ਵੀ ਕੋਈ ਐਡਾ ਖਾਸ ਫਾਇਦਾ ਰਹਿ ਨਹੀਂ ਗਿਆ। ਪਰ ਕੁਛ ਕਾਲਜ ਹੈਗੇ ਇੰਡੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਨਾ ਵੈਸੇ ਤੇ ਆ GP rating ਕਰਾਉਂਦੇ 200 ਤੋਂ ਵੱਧ ਕਾਲਜ, ਤੇ ਜਿਨ੍ਹਾਂ ਕੋਲ ਲਾਇਸੈਂਸ ਆ, ਬਿਨਾਂ ਲਾਇਸੈਂਸ ਵਾਲੇ ਮਿਲਾ ਕੇ ਤੇ 300 ਪਲੱਸ ਹੋਣੇ ਆ। ਪਰ ਆਪਾਂ ਤੇ ਮੁੱਦੇ ਦੀ ਗੱਲ ਤੇ ਵੀ ਫਿਰ ਅਗੇਨ ਗੱਲ ਜੌਬ ਤੇ ਆਉਂਦੀ ਆ। ਕੋਰਸ ਤੇ ਉਹ ਕਾਲਜ ਤੋਂ ਕਰਨ ਦਾ ਫਾਇਦਾ ਨਾ ਜਿੱਥੋਂ ਆਪਾਂ ਨੂੰ ਜੌਬ ਮਿਲਣੀ ਆ, ਜਦੋਂ ਜੌਬ ਨਹੀਂ ਮਿਲਣੀ ਤਾਂ ਉਹਦਾ ਕੀ ਫਾਇਦਾ। ਤੇ GP rating ਦਾ ਜਿਹੜਾ ਕੋਰਸ ਆ, ਉਹ ਸਿਰਫ ਤੇ ਸਿਰਫ ਪੰਜ ਇਹੋ ਜਿਹੇ ਛੇ ਕਾਲਜ ਆ ਜਿੱਥੋਂ ਕਰਕੇ, ਪੂਰੇ ਇੰਡੀਆ ਦੀ ਗੱਲ ਕਰਨ ਡਿਆ ਮੈਂ, ਇਕੱਲੇ ਆਪਣੇ ਪੰਜਾਬ ਦੇ ਲਾਗੇ ਬੰਨੇ ਜਾਂ ਹਰਿਆਣਾ ਹਿਮਾਚਲ ਦੀ ਗੱਲ ਨਹੀਂ ਕਰਨ ਡਿਆ, ਪੂਰੇ ਇੰਡੀਆ ਦੇ ਵਿੱਚ ਸਿਰਫ ਪੰਜ ਇਹੋ ਜਿਹੇ ਕਾਲਜ ਆ ਜਿੱਥੋਂ ਤੁਸੀਂ ਕਰਕੇ ਤੇ ਤੁਹਾਡੇ ਚਾਂਸ ਹੈਗੇ ਤੁਹਾਨੂੰ ਜੌਬ ਮਿਲਣ ਦੇ, ਵੀ ਉੱਥੇ ਉਹਨਾਂ ਕਾਲਜਾਂ ਤੋਂ ਜਿਨ੍ਹਾਂ ਨੇ GP rating ਕੀਤੀ ਆ, ਉਹਨਾਂ ਨੂੰ ਜੌਬ ਮਿਲ ਸਕਦੀ। ਬਾਕੀ ਤੇ ਭੁੱਲ ਹੀ ਜਾਓ ਨਾ ਵੀ GP rating ਕਰਕੇ ਕਿਸੇ ਨੂੰ ਜੌਬ ਮਿਲ ਜੂਗੀ। ਤੇ ਉਹ ਕਾਲਜਾਂ ਮੈਂ ਤਾਂ ਤੁਹਾਨੂੰ ਦੱਸ ਦਿੰਦਾ ਵਾਂ, ਵੈਸੇ ਤੁਸੀਂ ਆਪ ਵੀ ਗੂਗਲ ਦੇ ਉੱਤੇ ਸਰਚ ਕਰ ਸਕਦੇ ਜੇ, ਜਿਹਦੇ ਤੁਸੀਂ ਲਿਖਣਾ ਵਾ ਵੀ top 5 colleges for GP rating in India, ਤੇ ਉਹ ਆਪਣਾ ਗੂਗਲ ਨੇ ਤੁਹਾਨੂੰ ਸਾਰਾ ਕੁਝ ਹੀ ਦੱਸ ਦੇਣਾ, ਠੀਕ ਆ। ਥੋੜ੍ਹੀ ਆਪ ਵੀ ਸਰਚ ਕਰ ਲਿਆ ਕਰੋ, ਤੇ ਮੈਂ ਵੀ ਆ ਗੂਗਲ ਤੋਂ ਹੀ ਕੱਢ ਕੇ ਤੁਹਾਨੂੰ ਦੱਸਣ ਲੱਗਾ। ਤੇ ਇਹਦੇ ਵਿੱਚ ਪਹਿਲੇ ਨੰਬਰ ਤੇ ਆ ਜੀ ਕਾਲਜ ਜਿਹੜਾ ਆਪਣਾ TS Rahman, ਇਹ ਬਹੁਤ ਵਧੀਆ ਕਾਲਜ ਆ। ਇੱਥੇ ਲਗਭਗ ਲਗਭਗ ਜਿੰਨੇ ਬੱਚੇ GP rating ਕਰਦੇ ਆ, ਮੋਸਟਲੀ ਉਹਨਾਂ ਸਾਰਿਆਂ ਨੂੰ ਜੌਬ ਮਿਲ ਜਾਂਦੀ ਆ। ਦੂਸਰਾ ਕਾਲਜ ਆ ਜੀ ਨੂਸੀ ਮੈਰੀਟਾਈਮ ਅਕੈਡਮੀ, ਠੀਕ ਆ, ਇਹ ਵੀ ਵਧੀਆ ਕਾਲਜ ਆ। ਨਾਂ ਹੁਣ ਧਿਆਨ ਨਾਲ ਸੁਣੀ ਜਾਇਓ ਤੇ ਵੀਡੀਓ ਨੂੰ ਸੇਵ ਕਰ ਲਓ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਜਾਣਕਾਰੀ ਉਹਨਾਂ ਤੱਕ ਵੀ ਪਹੁੰਚ ਜਾਏ, ਠੀਕ ਹੈ। ਤੇ ਤੀਸਰਾ ਕਾਲਜ ਹੈਗਾ ਜੀ HIMT college, ਠੀਕ ਹੈ। ਇੱਕ ਹੈ ਜੀ Seven Island Maritime Training Institute. ਇਹੋ ਹੀ ਪੰਜ ਜਿਹੜੇ ਕਾਲਜ ਆ ਜਿਨ੍ਹਾਂ ਤੋਂ ਤੁਹਾਨੂੰ ਕਰਕੇ ਪੜ੍ਹਾਈ, GP rating ਤੇ ਜੌਬ ਮਿਲ ਸਕਦੀ ਆ। ਬਾਕੀ ਜਿੰਨੇ ਵੀ ਕਾਲਜ ਆ ਆਪਣੇ ਲਾਗੇ ਬੰਨੇ ਹਰਿਆਣੇ, ਹਿਮਾਚਲ, ਦਿੱਲੀ, ਇੱਧਰ ਉੱਧਰ ਖੁੱਲ੍ਹੇ ਆ, ਉੱਥੋਂ ਤੁਹਾਨੂੰ ਜੌਬ ਨਹੀਂ ਮਿਲਣੀ, ਜਿੱਥੇ ਮਰਜ਼ੀ ਆਪਣੇ ਘੋੜੇ ਭਜਾ ਲਓ। ਖਰਚਾ ਇਹਨਾਂ ਦਾ ਤੁਹਾਨੂੰ ਮੈਂ ਦੱਸ ਦਿੰਦਾ ਵਾਂ, 1.5, 1.70, 1.80 ਤੋਂ ਲੈ ਕੇ 2, 2.5, 3 ਲੱਖ ਤੱਕ ਖਰਚਾ ਹੈਗਾ, ਡਿਪੈਂਡ ਕਰਦਾ ਤੁਸੀਂ ਕਿਹੜੇ ਕਾਲਜ ਤੋਂ ਕਰਨ ਡਏ ਜੇ।
ਪਰ ਅੱਛਾ, ਇੱਕ ਚੀਜ਼ ਹੋਰ ਆ, ਇਹਨਾਂ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਤੁਹਾਨੂੰ ਪੂਰਾ ਜ਼ੋਰ ਲੱਗਣਾ ਤੁਹਾਡਾ। ਇਹਨਾਂ ਵਿੱਚ ਐਡਮਿਸ਼ਨ ਸੌਖੀ ਨਹੀਂ ਮਿਲਦੀ, ਵੇਟਿੰਗ ਚੱਲਦੀ ਇਹਨਾਂ ਵਿੱਚ। ਇਹ ਆਪਣਾ ਟੈਸਟ ਲੈਂਦੇ ਆ, ਟੈਸਟ ਲੈ ਕੇ ਫਿਰ ਰੱਖਦੇ ਆ। ਪੜ੍ਹਾਈ ਦੀ ਗੱਲ ਤੁਹਾਨੂੰ ਮੈਂ ਦੱਸਦਾ ਕਿੰਨੀ ਚਾਹੀਦੀ ਆ। 10ਵੀਂ ਬੰਦੇ ਦੀ ਮਿਨੀਮਮ, ਮਿਨੀਮਮ ਬੰਦੇ ਦੀ 10ਵੀਂ ਪਾਸ ਹੋਣੀ ਚਾਹੀਦੀ ਆ, 40% ਨੰਬਰ ਘੱਟੋ ਘੱਟ ਹੋਣੇ ਚਾਹੀਦੇ ਆ। ਉਹ ਤੋਂ ਬਾਅਦ ਭਾਵੇਂ 12ਵੀਂ ਕੀਤੀ ਹੋਵੇ, ਭਾਵੇਂ ਜੋ ਮਰਜ਼ੀ ਕੀਤਾ ਹੋਵੇ, LLB ਕੀਤੀ ਹੋਵੇ, ਅੱਗੋਂ ਦੀ ਨਹੀਂ ਕੋਈ ਗੱਲ, ਮਿਨੀਮਮ 10ਵੀਂ ਹੋਣੀ ਚਾਹੀਦੀ ਆ। ਤੇ ਹੋਰ ਹਾਂ, ਮੇਨ ਗੱਲ ਸੱਚ, ਆਪਣੇ ITI ਵਾਲੇ ਵੀ ਕਰ ਸਕਦੇ ਆ, ਸਾਰੇ ਕਰ ਸਕਦੇ ਗੱਲ ਤੇ ਕੁੜੀਆਂ ਵੀ ਕਰ ਸਕਦੀਆਂ ਤੇ ਮੁੰਡੇ ਵੀ ਕਰ ਸਕਦੇ ਆ। ਇਹ ਨਹੀਂ ਗੱਲ ਵੀ ਇਹ ਇਕੱਲੇ ਮੁੰਡਿਆਂ ਵਾਸਤੇ, ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਵੀ ਕਰ ਸਕਦੀਆਂ। ਪਰ ਤੁਸੀਂ ਕੋਸ਼ਿਸ਼ ਇਹੋ ਕਰਨੀ ਆ ਵੀ GP rating ਦੇ ਕੋਰਸ ਦੇ ਵਿੱਚ ਨਾ ਧਿਆਨ ਦੇ ਕੇ ਹਾਇਰ ਕੋਰਸਸ ਕਰੋ। ਉਹਨਾਂ ਬਾਰੇ ਮੈਂ ਹੋਰ ਵੀ ਵੀਡੀਓ ਬਣਾ ਕੇ ਪਾਊਂਗਾ। ਤੇ ਪਰ ਆ ਜਿਹੜੇ, ਅੱਛਾ, ਇੱਕ ਗੱਲ ਹੋਰ ਆ ਇਹਦੇ ਵਿੱਚ, ਜਦੋਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਬੰਦੇ ਨੂੰ ਤੇਹ ਲੱਗੀ ਹੋਵੇ ਤੇ ਆਪਾਂ ਆਪ ਖੂਹ ਕੋਲ ਜਾਂਦੇ ਆ, ਨਲਕੇ ਕੋਲ ਜਾਂਦੇ ਪਾਣੀ ਪੀਣ, ਜਾਂ ਉਹ ਨਲਕਾ ਆਪਣੇ ਕੋਲ ਚੱਲ ਕੇ ਆਉਂਦਾ? ਆਪਾਂ ਨੂੰ ਜਾਣਾ ਪੈਂਦਾ ਹਨਾ। ਤੇ ਜਿਹੜੇ ਕਾਲਜ ਤੁਹਾਨੂੰ ਆਪ ਫੋਨ ਕਰਕੇ ਕਹਿੰਦੇ ਆ ਜੀ ਤੁਹਾਡੀ ਮਰਚੈਂਟ ਨੇਵੀ ਵਿੱਚ ਸਿਲੈਕਸ਼ਨ ਹੋ ਗਈ ਆ, ਆ ਜਾਓ ਸਾਡੇ ਕੋਲ ਕਾਲਜ ਤੋਂ ਕੋਰਸ ਕਰ ਲਓ, ਅਸੀਂ ਤੁਹਾਨੂੰ ਜੌਬ ਦਵਾ ਦਾਂਗੇ, ਉਹ ਤੇ ਸਾਰਾ ਠੱਗੀ ਦਾ ਸਾਧਨ ਜੇ, ਉਹਨਾਂ ਦੇ ਵਿੱਚ ਨਾ ਫਸਿਓ, ਠੀਕ ਹੈ। ਉਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ, ਤੁਹਾਨੂੰ ਲੁੱਟਣਾ ਹੀ ਜੇ, ਤੇ ਬਾਅਦ ਵਿੱਚ ਜੌਬ ਮਿਲਣੀ ਨਹੀਂ, ਏਜੰਟਾਂ ਦੇ ਰਾਹ ਫਸ ਜਾਓਗੇ, ਤੇ ਉਹ ਕੰਮ ਨਾ ਕਰਿਓ। ਜੌਬ ਤੁਹਾਨੂੰ ਸਿਰਫ ਇਹਨਾਂ ਕਾਲਜਾਂ ਦੇ ਵਿੱਚੋਂ ਹੀ ਮਿਲਣੀ ਆ ਤੇ ਇਹਨਾਂ ਨੇ ਤੁਹਾਨੂੰ ਆਪ ਫੋਨ ਨਹੀਂ ਕਰਨਾ। ਇਨਫੈਕਟ ਤੁਹਾਨੂੰ ਇੱਥੇ ਐਡਮਿਸ਼ਨ ਲੈਣ ਵਾਸਤੇ ਪੂਰਾ ਸਟਰਗਲ ਕਰਨਾ ਪੈਣਾ ਵਾ, ਤੁਹਾਨੂੰ ਟੈਸਟ ਦੇਣੇ ਪੈਣੇ ਆ, ਫਿਰ ਜਾ ਕੇ ਤੁਹਾਡੀ ਇੱਥੇ ਸਿਲੈਕਸ਼ਨ ਹੋਣੀ, ਫਿਰ ਕੋਰਸ ਮਿਲਣਾ। ਤੇ ਜਿਹੜਾ ਵੀ ਕੋਈ ਕਾਲਜ ਤੁਹਾਨੂੰ ਆਪ ਫੋਨ ਕਰਦਾ ਨਾ, ਤੁਸੀਂ ਇਹ ਤੋਂ ਸਿੱਧਾ ਹੀ ਆਪਣਾ ਝਟਕਾ ਟਾਈਪ ਯਾਦ ਰੱਖਣੀ ਗੱਲ ਵੀ ਜਿਹੜੇ ਕਾਲਜ ਨੇ ਤੁਹਾਨੂੰ ਆਪ ਫੋਨ ਕਰਤਾ ਨਾ ਵੀ ਆ ਜਾਓ ਸਾਡੇ ਕੋਲ GP rating ਕਰ ਲਓ ਤੇ ਤੁਹਾਨੂੰ ਮਰਚੈਂਟ ਨੇਵੀ ਵਿੱਚ ਨੌਕਰੀ ਦਵਾ ਦਾਂਗੇ, ਉੱਥੇ ਵਰਕਾ ਪਾੜ ਦਿਓ ਕਿ ਸਾਡੀ ਸਤਿ ਸ੍ਰੀ ਅਕਾਲ, ਅਸੀਂ ਨਹੀਂ ਕਰਨਾ, ਠੀਕ ਹੈ। ਤੇ ਆਹ ਜਿਹੜੇ ਕਾਲਜ ਦਾ ਤੁਹਾਨੂੰ ਦੱਸਿਆ, ਯਾਦ ਰੱਖੋ, ਇਹਨਾਂ ਤੋਂ GP rating ਕਰੋ ਤੇ ਤੁਹਾਨੂੰ ਜੌਬ ਵੀ ਮਿਲ ਜੂਗੀ। ਤੇ ਪੜ੍ਹਾਈ ਤੇ ਤੁਹਾਨੂੰ ਦੱਸ ਹੀ ਦਿੱਤੀ, 10ਵੀਂ ਚਾਹੀਦੀ ਘੱਟੋ ਘੱਟ, ਉਹ ਤੋਂ ਅੱਗੇ ਫਿਰ ਭਾਵੇਂ ਜੋ ਮਰਜ਼ੀ ਕੀਤਾ ਹੋਵੇ।